ਖੰਨਾ ਦੀ ਜੀਟੀਬੀ ਮਾਰਕੀਟ ਵਿੱਚ ਸਥਿਤ I D P ਸੰਸਥਾ ਵੱਲੋਂ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਨੇ ਭਰਪੂਰ ਲਾਭ ਉਠਾਇਆ। ਹਾਲਾਂ ਵਿੱਚ ਹੀ ਦੇਖਿਆ ਗਿਆ, ਕੈਨੇਡਾ ਸਰਕਾਰ ਨੇ ਆਪਣੇ ਕਈ ਕਾਨੂੰਨਾਂ ਵਿੱਚ ਬਦਲਾਵ ਕੀਤੇ ਨੇ, ਜਿਸ ਨੂੰ ਲੈ ਕੇ ਵਿਦਿਆਰਥੀਆਂ ਵਿੱਚ ਕਾਫੀ ਭੰਬਲ ਭੂਸਾ ਪਾਇਆ ਜਾ ਰਿਹਾ ਹੈ। ਅੱਜ ਹੋਏ ਸੈਮੀਨਾਰ ਵਿੱਚ ਵਿਦਿਆਰਥੀਆਂ ਦੇ ਹਰ ਸਵਾਲ ਦਾ ਜਵਾਬ ਦਿੱਤਾ ਗਿਆ। ਉਹਨਾਂ ਨੂੰ ਕੈਨੇਡਾ ਕਿਵੇਂ ਜਾਣਾ ਹੈ, ਕਿਵੇਂ ਰਹਿਣਾ ਹੈ ਤੇ ਕਿਹੜੀ ਨੌਕਰੀ ਕਰਨੀ ਹੈ, ਇਸ ਸੰਬੰਧੀ I D P ਸ਼ਾਖਾ ਦੇ ਮੈਨੇਜਰ ਵਿਸ਼ਾਲ ਗੁਪਤਾ ਨੇ ਪੂਰੀ ਜਾਣਕਾਰੀ ਦਿੱਤੀ ਹੈ।
ਨਮਸਕਾਰ, ਅ, ਮੇਰਾ ਨਾਮ ਵਿਸ਼ਾਲ ਗੁਪਤਾ ਹੈ। I D P office Khanna ਦੇ ਵਿੱਚ ਮੈਂ ਬ੍ਰਾਂਚ ਮੈਨੇਜਰ ਹਾਂ ਤੇ ਅੱਜ ਸਾਡੇ ਆਫਿਸ ਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਇਹਨੂੰ ਅਸੀਂ ਕਹਿੰਦੇ ਪ੍ਰੀ ਡਿਪਾਰਚਰ ਫਾਰ ਕੈਨੇਡਾ। ਜਿਹੜੇ ਸਟੂਡੈਂਟਸ ਦਾ ਵੀਜ਼ਾ ਆ ਚੁੱਕਾ ਹੋਇਆ ਹੈ, ਉਹਨਾਂ ਸਟੂਡੈਂਟਸ ਨੂੰ ਅਸੀਂ ਇੱਥੇ ਬੁਲਾ ਕੇ ਉਹਨਾਂ ਨੂੰ ਇੱਥੇ ਜਾਣ ਤੋਂ ਲੈ ਕੇ ਉਹਨਾਂ ਦੇ ਕਾਲਜ ਤੱਕ ਪਹੁੰਚਣ ਤੱਕ ਕੀ ਕੀ ਜ਼ਰੂਰੀ ਚੀਜ਼ਾਂ ਚਾਹੀਦੀਆਂ ਨੇ ਤੇ ਉਹਨਾਂ ਨੇ ਕਿਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਹੈ, ਇਸ ਬਾਰੇ ਅਸੀਂ ਉਹਨਾਂ ਨੂੰ ਅਵਗਤ ਕਰਾਉਣ ਲਈ ਅੱਜ ਆਪਣੇ ਆਫਿਸ ਦੇ ਵਿੱਚ ਬੁਲਾਇਆ ਹੋਇਆ ਹੈ। ਇਹਦੇ ਵਿੱਚ ਸਾਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸਿਰਫ ਵੀਜ਼ਾ ਤੱਕ ਹੀ ਨਹੀਂ ਸੀਮਿਤ ਰੱਖਦੇ, ਅਸੀਂ ਉਹਨਾਂ ਉਸ ਤੋਂ ਬਾਅਦ ਵੀ ਜੇ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ, ਉਹਨਾਂ ਨਾਲ ਜੁੜੇ ਰਹਿੰਦੇ ਹਾਂ। ਤੇ ਇਹ ਸੈਸ਼ਨ ਸਾਡਾ ਰੈਗੂਲਰ ਹੈ, ਹਰ ਇਨਟੇਕ ਤੋਂ ਬਾਅਦ ਅਸੀਂ ਇਹ ਸੈਸ਼ਨ ਕਰਦੇ ਹਾਂ ਤੇ ਬੱਚਿਆਂ ਨੂੰ ਜੇ ਉਹਨਾਂ ਦੇ ਦਿਮਾਗ 'ਚ ਕੋਈ ਵੀ ਡਾਊਟ ਹੁੰਦਾ ਕਿਸੇ ਚੀਜ਼ ਨੂੰ ਵੀ ਲੈ ਕੇ, ਚਾਹੇ ਉਹਨਾਂ ਦੇ ਕਾਲਜ ਦੇ ਕਿਸੇ ਡਾਕੂਮੈਂਟ ਨੂੰ ਲੈ ਕੇ, ਚਾਹੇ ਉਹਨਾਂ ਦੇ ਐਨਰੋਲਮੈਂਟ ਨੂੰ ਲੈ ਕੇ, ਸੋ ਇਹਦੇ ਵਿੱਚ ਅਸੀਂ ਸੈਸ਼ਨ ਦੇ ਵਿੱਚ ਸਾਰੇ ਦਾ ਸਾਰਾ ਅਸੀਂ ਉਹਨਾਂ ਦਾ ਡਾਊਟ ਕਲੀਅਰ ਕਰਦੇ ਹਾਂ। ਤੇ ਮੈਂ ਇਹ ਦੱਸ ਕੇ ਬੜਾ ਖੁਸ਼ ਹਾਂ ਕਿ ਅੱਜ ਵੀ ਮੇਰੇ ਕੋਲ ਇਸ ਸੈਸ਼ਨ ਦੇ ਵਿੱਚ ਬਹੁਤ ਅੱਛੀ ਕਰਾਊਡ ਬੈਠੀ ਹੋਈ ਹੈ ਬਾਹਰ, ਜੋ ਕਿ ਪੰਜਾਹ ਸੱਠ ਤੋਂ ਵੀ ਉੱਤੇ ਹੈ, ਜੋ ਆਪਣੇ ਆਪ 'ਚ ਇੱਕ ਸਟੇਟਮੈਂਟ ਹੈ ਕਿ ਜੇ ਬੱਚਾ ਆਪਣਾ ਸੁਪਨਾ ਪੂਰਾ ਕਰਨਾ ਚਾਹੇ ਤਾਂ ਉਹ ਕਰ ਸਕਦਾ ਹੈ। ਹਲੇ ਵੀ Canada is the first destination to go and study abroad. ਦੇਖੋ, ਕੈਨੇਡਾ ਜਿਹੜੀ ਹੈ ਨਾ, ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ, ਇਹ ਇੱਕ ਜਿਹੜਾ ਪੋਜ਼ਿਟਿਵ ਮੋਡ ਤੋਂ ਆਉਣ ਦੀ ਬਜਾਏ ਇਹਨੂੰ ਅੱਜ ਇੱਕ ਨੈਗੇਟਿਵ ਮੋਡ ਮਿਲ ਗਿਆ। ਬਟ ਜੇ ਆਪਾਂ ਇਹਨੂੰ ਸਮਝੀਏ ਤਾਂ ਇਹ ਬਹੁਤ ਵਧੀਆ ਟਾਈਮ ਹੈ ਇਸ ਟਾਈਮ ਕੈਨੇਡਾ ਜਾ ਕੇ ਪੜ੍ਹਨ ਦਾ। ਕਿਉਂ? ਕਿਉਂਕਿ ਉੱਥੇ ਦੀ ਸਰਕਾਰ ਨੇ ਉਹ ਪਰੇਸ਼ਾਨੀਆਂ ਨੂੰ ਪਹਿਲੇ ਦੇਖਿਆ ਵੀ ਜਿਹੜੇ ਸਟੂਡੈਂਟਸ ਫੇਸ ਕਰ ਰਹੇ ਸੀ, ਜਿਹੜੇ ਇੱਥੋਂ ਜਾ ਰਹੇ ਸੀ, ਉਹਨਾਂ ਨੇ ਉਹਨਾਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ ਹੁਣ ਇੱਕ ਲਿਸਟ ਕੱਢੀ ਹੈ, ਜਿਹਨੂੰ ਕਹਿੰਦੇ ਕਿ ਨੌਂ ਸੌ ਸੱਠ ਪ੍ਰੋਗਰਾਮ ਦੀ ਲਿਸਟ ਕੱਢੀ ਹੈ, ਜਿਹਦੇ ਮੁਤਾਬਿਕ ਉਹਨਾਂ ਨੂੰ ਉੱਥੇ ਨੌਕਰੀਆਂ ਦੀ ਕਮੀ ਨਹੀਂ ਆਏਗੀ। ਇਸ ਕਰਕੇ ਹੁਣ ਉਹ ਪ੍ਰੋਗਰਾਮ ਹੀ ਅਵੇਲੇਬਲ ਹੋਣਗੇ ਜਿਹਨੂੰ ਕਰਨ ਤੋਂ ਬਾਅਦ ਨੌਕਰੀਆਂ ਵੀ ਉੱਥੇ ਅਵੇਲੇਬਲ ਨੇ। ਸੋ ਬੱਚਾ ਆਪਣੇ ਆਪ ਨੂੰ ਸੇਫ ਫੀਲ ਕਰੇਗਾ। ਇਹ ਨਹੀਂ ਕਿ ਉੱਥੇ ਜਾ ਕੇ, ਆਪਾਂ ਨੇ ਪਹਿਲੇ ਸੁਣਦੇ ਸੀ ਕਿ ਬੱਚਾ ਜਾਂਦਾ ਇੱਥੋਂ ਪੜ੍ਹਨ ਜਾਂਦਾ, ਲੇਕਿਨ ਉੱਥੇ ਜਾ ਕੇ ਫਿਰ ਉਹਨੂੰ ਨੌਕਰੀ ਨਹੀਂ ਮਿਲਦੀ। ਲੇਕਿਨ ਹੁਣ ਸਰਕਾਰ ਨੇ ਕੀਤਾ ਹੈ ਕਿ ਉਹੀ ਪ੍ਰੋਗਰਾਮ ਉੱਥੇ ਚੱਲਣਗੇ ਜਿਨ੍ਹਾਂ ਵਿੱਚ ਕਿ ਨੌਕਰੀਆਂ ਅਵੇਲੇਬਲ ਨੇ ਕੈਨੇਡਾ ਦੇ ਵਿੱਚ। ਸੋ ਇਹ ਇੱਕ ਉਹਨਾਂ ਦਾ ਬਹੁਤ ਵੱਡਾ ਕਦਮ ਦਿੱਤਾ ਗਿਆ ਹੈ। ਔਰ ਇਦਾਂ ਦੀ ਜਿਹੜੇ ਵੀ ਚੇਂਜਸ ਆਏ ਨੇ, ਜਿੱਦਾਂ ਕਿ ਹੁਣ ਵੀਜ਼ਾ ਜਿਹੜੇ ਨੇ ਉਹ ਸਿਰਫ ਤਿੰਨ ਹਫ਼ਤਿਆਂ ਦੇ ਵਿੱਚ ਉਹਨਾਂ ਨੇ ਟਾਈਮ ਦਿੱਤਾ ਕਿ ਤਿੰਨ ਹਫ਼ਤਿਆਂ ਦੇ ਵਿੱਚ ਹੀ ਵੀਜ਼ਾ ਡਿਸੀਜਨਸ ਵੀ ਆ ਰਹੇ ਨੇ। ਇਹ ਸਾਰੀ ਚੀਜ਼ਾਂ ਇਸੇ ਚੀਜ਼ ਨੂੰ ਇਸ਼ਾਰਾ ਕਰ ਰਹੀਆਂ ਕਿ ਕੈਨੇਡਾ ਨੇ ਆਪਣੇ ਆਪ ਨੂੰ ਇੱਕ ਅੱਛਾ ਡੈਸਟੀਨੇਸ਼ਨ ਹੋਰ ਬਣਨ ਦਾ ਇਹ ਇੱਕ ਟਾਈਮ ਦਿੱਤਾ ਹੈ ਔਰ ਇਸੇ ਟਾਈਮ ਸਭ ਤੋਂ ਬੈਸਟ ਟਾਈਮ ਹੈ ਬੱਚਿਆਂ ਦਾ ਜੇ ਕੈਨੇਡਾ ਜਾ ਕੇ। ਉਹ- ਅੱਜ ਦੇ ਜਿਹੜੇ ਸਟੂਡੈਂਟਸ ਆਉਂਦੇ ਨੇ, ਉਹੀ ਉਹਨਾਂ ਵਿੱਚ ਵੀ ਇਹੀ ਡਾਊਟਸ ਨੇ ਕਿ ਕੀ ਸਰ, ਉੱਥੇ ਜਾ ਕੇ ਸਾਨੂੰ ਨੌਕਰੀ ਮਿਲ ਜਾਏਗੀ? ਕੀ ਇਹ ਸਟੂਡੈਂਟਸ ਨੂੰ ਵਿੱਚ ਜਿਹੜੇ ਪੋਸਟ ਸਟੱਡੀ ਵਰਕ ਰਾਈਟਸ ਨੂੰ ਲੈ ਕੇ ਜਿਹੜੇ ਥੋੜੇ ਬਹੁਤ ਉਹਨਾਂ ਦੇ ਦਿਮਾਗ 'ਚ ਡਾਊਟ ਆ ਰਹੇ ਨੇ ਕਿ ਸਾਨੂੰ ਪੋਸਟ ਸਟੱਡੀ ਵਰਕਿੰਗ ਰਾਈਟਸ ਮਿਲਣਗੇ ਪੜਨ ਤੋਂ ਬਾਅਦ। ਸੋ ਇਹ ਸਾਰੇ ਡਾਊਟਸ ਨੂੰ ਅਸੀਂ ਉਹਨਾਂ ਨੂੰ ਸਪੈਸੀਫਿਕ ਸਾਈਟ ਤੇ ਲੈ ਕੇ ਜਾ ਕੇ ਅਸੀਂ ਉਹਨਾਂ ਨੂੰ ਕਲੈਰਿਟੀ ਦਿੰਨੇ ਆ ਵੀ ਤੁਸੀਂ ਕਿਹੜਾ ਕੋਰਸ ਚੂਜ਼ ਕਰਨਾ ਹੈ, ਕਿਹੜੇ ਕਾਲਜ ਦੇ ਵਿੱਚ ਕਰਨਾ ਹੈ, ਤਾਂ ਕਿ ਤੁਹਾਨੂੰ ਉਸ ਤੋਂ ਬਾਅਦ ਪਰੇਸ਼ਾਨੀ ਨਾ ਆਵੇ। ਉੱਥੇ ਜਾ ਕੇ ਤੁਸੀਂ ਕਿੱਦਾਂ ਆਪਣੀ ਪੜ੍ਹਾਈ ਪੂਰੀ ਕਰਨੀ ਹੈ, ਵਿੱਚ ਨਹੀਂ ਛੱਡਣੀ ਹੈ, ਔਰ ਜਿੰਨਾ ਤੁਹਾਡਾ ਵਰਕ ਟਾਈਮ ਹੈ ਉਨਾ ਟਾਈਮ ਵਰਕ ਕਰਕੇ ਬਾਅਦ ਚ ਤੁਸੀਂ ਆਪਣਾ ਈਜ਼ੀਲੀ ਪੀਆਰ ਲਈ ਵੀ ਅਪਲਾਈ ਕਰ ਸਕਦੇ ਹੋ। ਤੇ ਅਸੀਂ ਸਾਡੇ ਇੱਥੇ ਚਾਰ ਕਾਉਂਸਲਰਸ ਨੇ ਜਿਹੜੇ ਇੱਥੇ ਬੈਠ ਕੇ ਬੱਚਿਆਂ ਦੀ ਪਹਿਲੇ ਪੂਰੀ ਗੱਲ ਸੁਣਦੇ ਨੇ। ਅਸੀਂ ਇਸ ਚੀਜ਼ ਦੀ ਬਿਲਕੁਲ ਕਾਹਲੀ ਨਹੀਂ ਕਰਦੇ ਕਿ ਵੀ ਇੱਥੇ ਆ ਕੇ ਕੋਈ ਬੱਚਾ ਆ ਗਿਆ ਤਾਂ ਅਸੀਂ ਫਟਾਫਟ ਉਹਨੂੰ ਐਨਰੋਲ ਕਰ ਲਈਏ। ਨਹੀਂ, ਸਾਡਾ ਮਕਸਦ ਇਹ ਹੁੰਦਾ ਹੈ ਕਿ ਬੱਚਾ ਆਵੇ, ਪਹਿਲੇ ਸਮਝੇ ਕਿ ਬਈ ਕੀ ਅਸਲੀ ਸਿਚੁਏਸ਼ਨ ਹੈ, ਬੱਚੇ ਨੂੰ ਉੱਥੇ ਜਾ ਕੇ ਕੋਈ ਫਾਇਦਾ ਹੋ ਰਿਹਾ ਹੈ, ਤੇ ਜੇ ਉਹ ਡਿਸਾਈਡ ਕਰਦਾ ਹੈ ਕਿ ਹਾਂ, ਵਾਕਈ ਮੈਨੂੰ ਫਾਇਦਾ ਹੋ ਰਿਹਾ, ਫੇਰ ਹੀ ਉਹ ਅੱਗੇ ਜਾ ਕੇ ਸਾਡੇ ਕੋਲੋਂ ਸਾਰਾ ਪ੍ਰੋਸੈਸ ਕਰਵਾਵੇ। ਔਰ ਅਸੀਂ ਇੱਕ ਕਾਉਂਸਲਰ ਤੋਂ ਸਾਰਾ ਪ੍ਰੋਸੈਸ ਕਰਵਾਉਣਾ ਹੈ, ਕਿਉਂਕਿ ਜਿਹਨੇ ਉਹਦੀ ਐਪਲੀਕੇਸ਼ਨ ਪਾਈ ਹੈ ਕਾਲਜ ਦੇ ਵਿੱਚ, ਉਹਨੂੰ ਸਭ ਤੋਂ ਬੈਟਰ ਪਤਾ ਹੈ ਕਿ ਇਹਨੂੰ ਵੀਜ਼ਾ ਤੱਕ ਮੈਂ ਆਪ ਹੀ ਲੈ ਕੇ ਜਾਣਾ ਹੈ। ਸੋ ਇਹ ਇੱਕ ਪਲੱਸ ਪੁਆਇੰਟ ਹੁੰਦਾ ਜਿਹਦੇ ਨਾਲ ਬੱਚੇ ਨੂੰ ਵੀ ਕੌਨਫੀਡੈਂਸ ਆਉਂਦਾ ਸਾਡੇ ਨਾਲ। ਚਾਹੂੰਗਾ ਕਿ ਜੇ ਕਿਸੇ ਬੱਚੇ ਨੂੰ ਵਿੱਚ ਕੋਈ ਵੀ ਡਾਊਟ ਹੋਵੇ, ਜੇ ਉਹ ਆਪਣੀ ਕੋਈ ਵੀ ਕਲੈਰਿਟੀ ਲੈਣਾ ਚਾਹੁੰਦਾ ਹੋਵੇ, ਭਾਵੇਂ ਸਾਡੇ ਕੋਲੋਂ ਕੇਸ ਕਰਵਾਉਣਾ, ਭਾਵੇਂ ਨਹੀਂ ਕਰਵਾਉਣਾ, ਬਟ ਜੇ ਉਹਨੇ ਆਥੈਂਟਿਕ ਇਨਫੋਰਮੇਸ਼ਨ ਲੈਣੀ ਹੈ ਤਾਂ he is welcome to come to I D P Khanna. We will be happy to assist him and guide him for his future prospect, because ਬੱਚਿਆਂ ਦਾ ਫਿਊਚਰ ਬਣ ਜਾਏ, ਇਸ ਤੋਂ ਵੱਡੀ ਸਾਡੇ ਲਈ ਕੋਈ ਖੁਸ਼ੀ ਦੀ ਗੱਲ ਨਹੀਂ ਹੈ। So I request all of you to visit I D P Khanna and take the counselling, which will be authentic for them.
Session attend ਕਰਨ ਤੋਂ ਬਾਅਦ ਤਾਂ ਲੱਗਦਾ ਕਿ ਸਟੂਡੈਂਟ ਦੇ ਬੈਨੀਫਿਟਸ ਦੇ ਵਿੱਚ ਆ, ਕਿਉਂਕਿ ਜੋ ਵੀ ਹੋ ਰਿਹਾ ਹੁਣ ਕਲੀਨ ਬੱਚਾ ਬਾਹਰ ਜਾਊਗਾ ਤੇ ਉੱਪਰੋਂ ਦੀ ਹੋਰ ਜ਼ਿਆਦਾ ਓਪਰਚੁਨਿਟੀਜ਼ ਉੱਥੇ ਨਿਕਲ ਕੇ ਆਊਗੀਆਂ।
Great, thank you. ਕਿਹੜਾ ਤੁਹਾਡਾ ਕਾਲਜ ਹੈਗਾ ਹੈ ਕੈਨੇਡਾ ਦੇ ਵਿੱਚ?
ਮੇਰਾ ਬ੍ਰਿਟਿਸ਼ ਕੋਲੰਬੀਆ ਵੈਂਕੂਵਰ ਦੇ ਵਿੱਚ ਲੰਗਾਰਾ ਕਾਲਜ ਹੈ।
ਓਕੇ।
ਹਾਂਜੀ।
ਤੇ
ਬਹੁਤ ਜ਼ਿਆਦਾ ਵਧੀਆ ਪ੍ਰੋਗਰਾਮ ਹੈ। ਮੇਰਾ ਇੰਟਰਸਟ ਸਭ ਤੋਂ ਪਹਿਲਾਂ ਡਾਟਾ ਐਨਾਲਿਟਿਕਸ ਦੇ ਵਿੱਚ ਸੀਗਾ ਤੇ ਬਹੁਤ ਜ਼ਿਆਦਾ ਕੰਪੀਟੀਟਿਵ ਪ੍ਰੋਗਰਾਮ ਹੈ, ਮੈਨੂੰ ਦੱਸਿਆ ਗਿਆ ਸੀਗਾ, ਤੇ ਆਈਡੀਪੀ ਨੇ ਬਹੁਤ ਸਮੂਥਲੀ ਕਰਤਾ। ਮੈਨੂੰ ਲੱਗਿਆ ਨਹੀਂ ਕਿ ਇਹ 'ਚ ਕੋਈ ਕੰਪੀਟੀਸ਼ਨ ਹੈਗਾ। ਮੈਂ ਗਿਆ, ਬਸ ਮੈਨੂੰ ਮਿਲ ਗਈ।
ਪ੍ਰੋਗਰਾਮ ਵਨ ਇਅਰ ਦਾ ਸੀਗਾ ਜਾਂ ਟੂ ਇਅਰਸ ਦਾ?
ਇਹ ਟੂ ਇਅਰਸ ਦਾ ਪ੍ਰੋਗਰਾਮ ਹੈ।
ਟੂ ਇਅਰਸ ਦਾ ਪ੍ਰੋਗਰਾਮ।
ਹਾਂਜੀ।
Seriously, at my first step when I visited to I D P, I was a bit confused and nervous that how they will deal with my file regulations, because the rules were changing a lot and the new policies were coming. But after contacting with my counselor, I was a bit confident that my file is in the right hands. I had not gone to anybody, someone that who will just gui- give me misguidance or take my file to the wrong way. But after having one or two sittings with my counselor, I was very confident that I will be getting my visa very soon. And seriously, I got visa in only my three days that I had never listened from anyone or seen that the one child has get visa in three days. Seriously, all thanks to my counselor that who had made my file so strong that it was such an unbelievable fact for me that in only in three days I had succeeded with my visa.
Thank you.
ਨਹੀਂ।
How's your experience with I D P Education Khanna branch?
Honestly, with the I D P Khanna branch, my experience was mind-blowing. Moreover, seriously, now I am feeling over the moon because my file was in the right hands, and it was a great experience ha- having a contact with I D P Khanna, and all thanks to all the counselors who always give the right guidance. And I will also suggest that the one must go for the I D P Khanna branch or wh- whosoever the branch is near that, because the I D P counselors are so great and so well performed. Their work experience is moreover, they are so they are having a great knowledge about the city and their interest. Okay.
And what do you think, like a new, the government is implementing the new rules. I, I you think it's good for the international students in a positive manner or in a negative manner?
No doubt, being an international student, sometimes I also feel disheartened by the changing rules of the government, and I even feel tense that how will I survive and what will be the future. But it's some somewhere it's right also, because nowadays people are just applying for the Canada only. That's why its population may get more and more. But it's a good thing that the Canada is changing the rules to make it a better place to live.
Thank you.